ਪੰਜਾਬ ਸਰਕਾਰ ਵੱਲੋਂ ਸਕੂਲ ਦੇ ਵਿਦਿਆਰਥੀਆਂ ਨੂੰ ਮਿਡ ਡੇ ਮੀਲ ਸਕੀਮ ਤਹਿਤ ਪੌਸ਼ਟਿਕ ਆਹਾਰ ਦੇ ਰੂਪ ਦੇ ਵਿੱਚ ਕੇਲੇ ਤੇ ਪੂੜੀ ਛੋਲੇ ਉਪਲਬਧ ਕਰਵਾਏ ਜਾਣ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਪੰਜਾਬ ਸਰਕਾਰ ਵੱਲੋਂ ਦਿੱਤੀਆਂ ਗਈਆਂ ਇਹ ਹਦਾਇਤਾਂ ਹੁਣ ਸਕੂਲ ਅਧਿਆਪਕਾਂ ਲਈ ਸਿਰਦਰਦੀ ਬਣਦੀਆਂ ਜਾ ਰਹੀਆਂ ਨੇ, ਕਿਉਂਕਿ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਇੱਕੋ ਦਿਨ ਇਹ ਪੌਸ਼ਟਿਕ ਆਹਾਰ ਦਿੱਤੇ ਜਾਣੇ ਨੇ, ਜਿਸ ਕਾਰਨ ਅਧਿਆਪਕ ਵਰਗ ਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ। ਕਿਉਂਕਿ ਜਿਸ ਤਰ੍ਹਾਂ ਸੋਮਵਾਰ ਨੂੰ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਕੇਲੇ ਦਿੱਤੇ ਜਾਣੇ ਨੇ, ਇਸ ਕਰਕੇ ਅਧਿਆਪਕਾਂ ਨੂੰ ਕੇਲੇ ਦਾ ਆਰਡਰ ਇੱਕ ਦਿਨ ਪਹਿਲਾਂ ਦੇਣਾ ਪੈਂਦਾ ਹੈ। ਕੇਲਿਆਂ ਦੀ ਡਿਮਾਂਡ ਵਧਣ ਕਾਰਨ ਮਾਰਕੀਟ ਦੇ ਵਿੱਚ ਕੇਲੇ ਆਮ ਦਿਨਾਂ ਨਾਲੋਂ ਅਧਿਆਪਕਾਂ ਨੂੰ ਵੱਧ ਰੇਟ ਤੇ ਖਰੀਦਣੇ ਪੈ ਰਹੇ ਨੇ। ਇਸੇ ਤਰ੍ਹਾਂ ਹੋਰ ਵੀ ਕਈ ਦਿੱਕਤਾਂ ਸਾਹਮਣੇ ਆ ਰਹੀਆਂ ਨੇ। ਸਕੂਲ ਦੇ ਪ੍ਰਿੰਸੀਪਲ ਦੇ ਵੱਲੋਂ ਇਹਨਾਂ ਸਾਰੀਆਂ ਦਿੱਕਤਾਂ ਦਾ ਖੁੱਲ੍ਹ ਕੇ ਵਿਚਾਰ ਪ੍ਰਗਟ ਕੀਤੇ ਗਏ। ਕੀ ਕੀ ਕਿਹਾ ਗਿਆ ਉਹਨਾਂ ਦੇ ਵੱਲੋਂ, ਆਓ ਇੱਕ ਵਾਰੀ ਸੁਣ ਲੈਂਦੇ ਹਾਂ।
ਹਾਂਜੀ ਸਰ, ਇਹਦੇ ਵਿੱਚ ਇਹ ਹੈਗਾ, ਗੌਰਮੈਂਟ ਨੇ ਦੋ ਚੀਜ਼ਾਂ ਨਵੀਆਂ ਐਡ ਕੀਤੀਆਂ। ਇੱਕ ਤਾਂ ਵੀ ਸੋਮਵਾਰ ਤੁਸੀਂ ਹਰ ਬੱਚੇ ਨੂੰ ਕੇਲਾ ਦੇਣਾ ਹੈਗਾ। ਇੱਕ ਦੂਸਰਾ ਹੈਗਾ ਗਾ ਵੀ ਬੁੱਧਵਾਰਾਂ ਵਾਲੇ ਦਿਨ ਛੋਲਿਆਂ ਦੇ ਨਾਲ ਪੂਰੀਆਂ ਦੇਣੀਆਂ ਗਾ। ਅਤੇ ਇਹ ਦੋਨੇ ਸਿਸਟਮਾਂ ਦੇ ਵਿੱਚ ਕੁਛ ਪ੍ਰੋਬਲਮਾਂ ਸਾਨੂੰ ਆ ਰਹੀਆਂ ਹੈਗੀਆਂ। ਪਹਿਲੇ ਦਿਨ ਜੇ ਜਾਂ ਤਾਂ ਇਹ ਹੈਗਾ ਗਾ ਵੀ ਕੇਲਾ ਕਿਸੇ ਇੱਕ ਦਿਨ ਹੋਵੇ। ਜਦੋਂ ਸੋਮਵਾਰ ਲੈਂਦੇ ਹਾਂ ਤਾਂ ਬਾਜ਼ਾਰ ਦੇ ਵਿੱਚ ਜਿਹੜੀ ਹੈਗੀ ਹੈਗੀ ਬਲੈਕਮੇਲਿੰਗ ਬੜੀ ਹੋ ਜਾਂਦੀ ਹੈ ਇੱਕਦਮ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਕੇਲਾ ਖਰੀਦਿਆ ਜਾਣਾ। ਤਾਂ ਇਹਦੇ 'ਤੇ ਗੌਰਮੈਂਟ ਜਾਂ ਤਾਂ ਆਪਦੇ ਰੇਟ 'ਤੇ, ਤੈਅਸ਼ੁਦਾ ਰੇਟ 'ਤੇ ਸਾਨੂੰ ਅਵੇਲੇਬਿਲਟੀ ਕਰਾਵੇ। ਪੰਜ ਰੁਪਏ ਦੇ ਪਰ ਹਿਸਾਬ ਨਾਲ ਬੱਚੇ ਨੂੰ ਇੱਕ ਕੇਲਾ ਸਾਨੂੰ ਗੇਟ 'ਤੇ ਪਹੁੰਚ ਜੇ, ਅਸੀਂ ਵੰਡ ਸਕਦੇ ਹੈਗੇ। ਪਰ ਇਸ ਜਿਹੜਾ ਰੇਟ ਗੌਰਮੈਂਟ ਨੇ ਤੈਅ ਕੀਤਾ, ਇਹਦੇ ਵਿੱਚ ਕੇਲੇ ਦੀ ਖਰੀਦ ਮੁਸ਼ਕਿਲ ਹੈਗੀ, ਸਾਫ਼ ਸੁਥਰਾ ਕੇਲਾ ਨਹੀਂ ਮਿਲਦਾ ਹੈਗਾ। ਤਾਂ ਇਸ ਕਰਕੇ ਮੇਰਾ ਸੁਝਾਅ ਵੀ ਹੈਗਾ ਇਹ ਪੰਜਾਬ ਸਰਕਾਰ ਅੱਗੇ ਵੀ ਤੁਸੀਂ ਕੇਲੇ ਦੀ ਜਗ੍ਹਾ ਕੋਈ ਫਲ ਹੋਰ ਵੀ, ਜਿਵੇਂ ਅਮਰੂਦ ਹੈ, ਪੰਜਾਬ ਦਾ ਫਲ ਹੈਗਾ, ਆਇਰਨ ਭਰਪੂਰ ਹੈਗਾ, ਉਹ ਬਜਟ ਦੇ ਵਿੱਚ ਆ ਸਕਦਾ, ਉਹ ਬਦਲ ਕੇ ਦਿੱਤਾ ਜਾ ਸਕਦਾ ਹੈਗਾ। ਜਿਹੜੀ ਹੈਗੀ ਹੈਗੀ ਬੁੱਧਵਾਰ ਵਾਲੇ ਦਿਨ ਗੱਲ ਛੋਲੇ ਪੂਰੀਆਂ ਦੀ, ਜਿਹੜਾ ਪੂਰੀ ਹੈ ਇਹ ਇੱਕ ਫਰਾਈਡ ਭੋਜਨ ਹੈਗਾ ਅਤੇ ਫਰਾਈਡ ਭੋਜਨ ਹੈ ਜਿਹੜਾ ਤਲਿਆ ਮਲਿਆ ਭੋਜਨ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ, ਇਹ ਤੋਂ ਸਗੋਂ ਆਪਾਂ ਰੋਕਦੇ ਹੈਗੇ ਅਤੇ ਇਹ ਉਨਾ ਪੌਸ਼ਟਿਕ ਨਹੀਂ ਹੈਗਾ ਬੱਚਿਆਂ ਦੇ ਲਈ। ਅਤੇ ਨਾਲ ਹੀ ਇਕੱਲਾ ਪੌਸ਼ਟਿਕ ਨਹੀਂ, ਇਸ ਤੋਂ ਇਲਾਵਾ ਸਾਡਾ ਜਿਹੜਾ ਪਰ ਪੰਜ ਗ੍ਰਾਮ ਆਉਂਦਾ ਹੈਗਾ ਓਇਲ ਜਿਹੜਾ ਬੱਚਿਆਂ ਨੂੰ ਦੇਣਾ ਹੁੰਦਾ ਹੈਗਾ ਪਰ ਹੈੱਡ ਬੱਚਾ ਓਇਲ ਦੀ ਇੱਕ ਬੱਚੇ ਲਈ, ਪਰ ਜਿਹੜਾ ਪੂਰੀ ਅਤੇ ਤੇਲ ਦੀ ਖਪਤ ਹੈ ਉਹ ਲਗਭਗ ਚਾਰ ਤੋਂ ਪੰਜ ਗੁਣਾ ਵੱਧ ਜਾਂਦੀ ਹੈਗੀ। ਜਿਹੜਾ ਉਹਨੂੰ ਤਲਣਾ ਹੈਗਾ, ਉਹਦੇ ਵਿੱਚ ਉਹਨੇ ਸਾਰੇ ਆਟੇ ਨੇ ਉਹਦੇ ਵਿੱਚ ਸੋਖਣਾ ਹੈਗਾ।
ਓਇਲ, ਜਿਹਦੇ ਕਰਕੇ ਉਸ ਦਿਨ ਦਾ ਬਜਟ ਹੈ ਜਿਹੜਾ ਇੱਕ ਦਿਨ ਦਾ ਪੰਜ ਰੁਪਏ ਦਾ ਕੇਲੇ ਵਾਂਗ ਹੀ ਇੱਕ ਦਿਨ ਦਾ ਵੱਧ ਜਾਂਦਾ ਪੂਰੀ ਬਣਾਉਣ 'ਤੇ। ਗੌਰਮੈਂਟ ਨੂੰ ਮੈਂ ਇਹ ਵੀ ਇਹ ਵੀ ਸਾਡੀ ਬੇਨਤੀ ਹੈ ਪੰਜਾਬ ਸਰਕਾਰ ਅੱਗੇ ਵੀ ਇੱਕ ਦਿਨ ਦਾ ਜਿਹੜਾ ਹੈਗਾ ਗਾ ਪੰਜ ਰੁਪਈਏ ਪੂਰੀਆਂ ਲਈ ਵੀ ਅਲੱਗ ਦੇਣਾ ਚਾਹੀਦਾ ਹੈਗਾ, ਜੇ ਗੌਰਮੈਂਟ ਚਾਹੁੰਦੀ ਹੈ। ਪਰ ਅਦਰਵਾਈਜ਼ ਇਹ ਇੱਕ ਪੌਸ਼ਟਿਕ ਭੋਜਨ ਨਹੀਂ ਹੈਗਾ ਗਾ, ਫਰਾਈਡ ਭੋਜਨ ਹੈ। ਇਹਦੀ ਬਜਾਏ ਜਿਹੜਾ ਆਪਣਾ ਰੋਟੀ ਬਣਦੀ ਹੈ, ਵਧੀਆ ਪੌਸ਼ਟਿਕ ਹੈਗੀ, ਇਹ ਦੇਣੀ ਚਾਹੀਦੀ ਹੈ ਅਤੇ ਨਹੀਂ ਤਾਂ ਫਿਰ ਇਹ ਅਦਰਵਾਈਜ਼ ਇਹਦੇ 'ਤੇ ਸਮੀਖਿਆ ਕਰੋ, ਸਮੀਖਿਆ ਕਰਨੀ ਚਾਹੀਦੀ ਹੈ ਅਤੇ ਜਾਂ ਫਿਰ ਇਹਦਾ ਬਜਟ ਵਧਾਉਣਾ ਚਾਹੀਦਾ ਹੈਗਾ। ਮੈਂ ਇਸ 'ਤੇ
ਸਰ, ਪਹਿਲਾਂ ਪਹਿਲਾਂ ਕਿੰਨਾ ਬਜਟ ਆ ਰਿਹਾ, ਹੁਣ ਤੁਹਾਡੇ ਬਜਟ 'ਤੇ ਕਿੰਨਾ ਕੁ ਅਸਰ ਪੈ ਰਿਹਾ ਹੈਗਾ? ਕੋਈ ਨਵਾਂ ਬਜਟ ਜਾਰੀ ਕੀਤਾ ਗਿਆ ਇਹਨਾਂ ਚੀਜ਼ਾਂ ਨੂੰ ਲੈ ਕੇ?
ਹਾਂਜੀ, ਇਹਦੇ ਇਹਦੇ ਵਿੱਚ ਇਹ ਹੈਗਾ ਗਾ ਵੀ ਕੇਲੇ ਵਾਲਾ ਕੇਲੇ ਦੇ ਲਈ ਪੰਜ ਰੁਪਏ ਪਰ ਹੈੱਡ ਬੱਚੇ ਦੇ ਮਿਲ ਰਹੇ ਆ ਸਾਨੂੰ, ਉਹਦਾ ਬਜਟ ਜਾਰੀ ਵੀ ਹੋ ਗਿਆ ਹੈਗਾ। ਪਰ ਪੰਜ ਰੁਪਏ ਦੇ ਹਿਸਾਬ ਨਾਲ ਇੱਕ ਕੇਲਾ ਸਾਨੂੰ ਮਿਲਣਾ ਬੜਾ ਮੁਸ਼ਕਿਲ ਹੈਗਾ ਅਤੇ ਇਹਦੇ ਕਰਕੇ ਸਾਨੂੰ ਹੋਰ ਐਡਜਸਟਮੈਂਟ ਕਰਨੀਆਂ ਆਪਦੇ ਜੇਬਾਂ 'ਚੋਂ ਪੈ ਰਹੀਆਂ ਹੈਗੀਆਂ। ਪਰ ਹੈੱਡ ਬੱਚੇ ਨੂੰ ਕੇਲਾ ਜਿਹੜਾ ਉਹ ਦੇਣਾ ਮੁਸ਼ਕਿਲ ਹੈਗਾ ਅਤੇ ਉਹਦੇ ਕਰਕੇ ਵੀ ਸਾਡਾ ਬਜਟ ਹੱਲ ਰਿਹਾ। ਅਤੇ ਨਾਲ ਹੀ ਜਿਵੇਂ ਤੁਹਾਨੂੰ ਪਹਿਲਾਂ ਹੀ ਮੈਂ ਦੱਸਿਆ ਹੈਗਾ ਵੀ ਪੂਰੀ ਵਾਲੇ ਦਿਨ ਪੰਜ ਰੁਪਈਏ ਪੂਰੀ ਦੇ ਹਿਸਾਬ ਨਾਲ ਹੀ ਤੁਸੀਂ ਲਾ ਲਓ, ਉਹ ਉਹ ਸਾਨੂੰ ਹਜੇ ਅਲੱਗ ਬਜਟ ਦੀ ਲੋੜ ਹੈਗੀ। ਉਹਦੇ ਉਹਦੇ ਵਾਸਤੇ ਸਾਨੂੰ ਇਹ ਵੀ ਬਜਟ ਹੈ ਜਿਹੜਾ ਪਰ ਹਫ਼ਤੇ ਦੇ ਵਿੱਚ ਪੰਜ ਰੁਪਏ ਅਲੱਗ ਹਜੇ ਹੋਰ ਪੂਰੀ ਲਈ ਚਾਹੀਦੇ ਹੈਗੇ। ਜਾਂ ਇਹ ਕਹੋ ਵੀ ਜੇ ਤੁਸੀਂ ਇੱਕ ਤਾਂ ਕੇਲੇ ਦੀ ਜਗ੍ਹਾ 'ਤੇ ਹੋਵੇ ਅਮਰੂਦ ਵਗੈਰਾ ਅਤੇ ਪੂਰੀ ਜੇ ਦੇਣੀ ਹੈ ਤਾਂ ਦਸ ਰੁਪਏ ਕੁੱਲ ਇੱਕ ਹਫ਼ਤੇ ਦੇ ਅਲੱਗ ਦੇ ਤੌਰ ਤੋਂ ਦੇਣੇ ਚਾਹੀਦੇ ਗੌਰਮੈਂਟ ਨੂੰ। ਇਸ ਦੇ ਹਿਸਾਬ ਨਾਲ ਸਾਡਾ ਬਜਟ ਹੈ ਜਿਹੜਾ, ਜਿਵੇਂ ਸਾਡਾ ਵੱਡਾ ਸਕੂਲ ਹੈਗਾ, ਸਾਡੇ ਘੱਟੋ ਘੱਟ ਛਪੰਜਾ ਹਜ਼ਾਰ ਰੁਪਈਆ ਪਰ ਮੰਥ ਦਾ ਸਾਨੂੰ ਹੋਰ ਚਾਹੀਦਾ ਪੂਰੀਆਂ ਬਣਾਉਣ ਲਈ ਅਲੱਗ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।